ਅਸੀ ਕਲਜੀ ਰੰਜੀਤ ਪਾਪਾ ਵੱਲੋਂ ਤਾਂ ਅਸੀਂ ਇਸ ਟਾਈਮ ਹਸਪੀਟਲ ਆ ਗਏ ਆ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ ਪਲੀਜ਼ ਕੋਈ ਵੀ ਏਦਾਂ ਦੀ ਪੋਸਟ ਨਾ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲਿਕੇ ਕੁਛ ਨਾ ਪਾਓ ਪਲੀਜ਼ ਬੇਨਤੀ ਆ ਸਾਡੇ ਵੱਲੋਂ ਪਰਿਵਾਰ ਵੱਲੋਂ ਤੁਸੀਂ ਸਿਰਫ ਅਰਦਾਸਾ ਕਰੋ ਬੇਨਤੀਆਂ ਕਰੋ ਕਿ ਪ੍ਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਰਿਕਵਰ ਹੋ ਕੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਸਾਡੇ ਸਾਰਿਆਂ 'ਚ ਪਹੁੰਚੇ ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਅਮਰ ਜਿਹੜਾ ਹੈ ਸੋਸ਼ਲ ਮੀਡੀਆ ਤੇ ਨਾ ਫਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ ਜਿਹਾ ਰਹੇ ਬਹੁਤ ਬਹੁਤ ਧੰਨਵਾਦ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ ਉਹਨੂੰ ਤੰਦਰੁਸਤ ਕਰਨਾ ਸੋ ਪਲੀਜ਼ ਕੋਈ ਵੀ ਆਪਣੇ ਵੀਊਜ਼ ਲਈ ਪੇਜਾਂ ਤੇ ਆਰ ਆਈ ਪੀ ਜਾਂ ਕੁਝ ਵੀ ਲੈ ਕੇ ਨਾ ਆਪੋ ਉਹਨੇ ਰਿਕਵਰ ਕਰ ਜਾਣਾ ਸਾਡੀਆਂ ਸਾਰੇ ਨੀਆਂ ਦੁਆਵਾਂ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਰਣਜੀਤ ਪਾਪਾ ਵੱਲੋਂ ਤਾਂ ਅਸੀਂ ਇਸ ਟਾਈਪ ਹਸਪੀਟਲ ਆ ਗਏ ਹਾਂ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਹੈ ਪਲੀਜ਼ ਕੋਈ ਵੀ ਆ ਇਦਾਂ ਦੀ ਪੋਸਟਾਂ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲੇਕੇ ਕੁਛ ਨਾ ਪਾਓ ਪਲੀਜ਼ ਬੇਨਤੀ ਆ ਸਾਡੇ ਵੱਲੋਂ ਪਰਿਵਾਰ ਵੱਲੋਂ ਤੁਸੀਂ ਸਿਰਫ ਅਰਦਾਸਾਂ ਕਰੋ ਬੇਨਤੀਆਂ ਕਰੋ ਕਿ ਪ੍ਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਚ ਸਾਡੇ ਸਾਰਿਆਂ ਚ ਪਹੁੰਚੇ ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਅਮਰ ਜਿਹੜਾ ਹੈ ਸੋਸ਼ਲ ਮੀਡੀਆ ਤੇ ਨਾ ਫਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ ਜਣਾਵੇ ਬਹੁਤ ਬਹੁਤ ਧੰਨਵਾਦ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ ਉਹਨੂੰ ਤੰਦਰੁਸਤ ਕਰਨਾ ਸੋ ਪਲੀਜ਼ ਕੋਈ ਵੀ ਆਪਣੇ ਵੀਊਜ਼ ਲਈ ਪੇਜਾਂ ਤੇ ਆਰ ਆਈ ਪੀ ਨਾਲ ਕੁਝ ਵੀ ਲੈ ਕੇ ਨਾ ਆਪੋ ਉਹਨੇ ਰਿਕਵਰ ਕਰ ਜਾਣਾ ਸਾਡੀਆਂ ਸਾਰੀਆਂ ਨੀਆ ਦੁਆਵਾਂ ਥੈਂਕ ਯੂ ਸਸਿਕਲ ਜੀ ਰਣਜੀਤ ਪਾਪਾ ਵੱਲੋਂ ਤਾਂ ਅਸੀਂ ਇਸ ਟਾਈਮ ਹਸਪੀਟਲ ਹੈਗੇ ਆਂ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ ਪਲੀਜ਼ ਕੋਈ ਵੀ ਆ ਇਦਾਂ ਦੀ ਪੋਸਟਾਂ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਪੋਸਟ ਨਾ ਪਾਓ ਪਲੀਜ਼ ਬੇਨਤੀ ਆ ਸਾਡੇ ਵੱਲੋਂ ਪਰਿਵਾਰ ਵੱਲੋਂ ਤੁਸੀਂ ਸਿਰਫ ਅਰਦਾਸਾਂ ਕਰੋ ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਚ ਸਾਡੇ ਸਾਰਿਆਂ ਚ ਪਹੁੰਚੇ ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਅਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ ਜ ਰਹੇ ਬਹੁਤ ਬਹੁਤ ਧੰਨਵਾਦ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ ਇੱਕ ਸਾਡਾ ਸੋਹਣਾ ਵੀਰ ਜਿਹੜਾ ਆ ਉਹਨੂੰ ਤੰਦਰੁਸਤ ਕਰਨਾ ਸੋ ਪਲੀਜ਼ ਕੋਈ ਵੀ ਆਪਣੇ ਵੀਊਜ਼ ਲਈ ਪੇਜਾਂ ਤੇ ਆਰ ਆਈ ਪੀ ਜਾਂ ਕੁਝ ਵੀ ਲੈ ਕੇ ਨਾ ਆਪੋ ਉਹਨੂੰ ਰਿਕਵਰ ਕਰ ਜਾਣਾ ਸਾਡੇ ਸਾਰੇ ਦੀਆਂ ਦੁਆਵਾਂ ਥੈਂਕ ਯੂ